ਮਿੰਟੂ ਜੀ, ਇੱਕ ਆਪਾਂ ਦਰਸ਼ਕਾਂ ਨੂੰ ਖੁਸ਼ਖਬਰੀ ਵੀ ਸੁਣਾਉਣੀ, ਮੈਨੂੰ ਵੀ ਇਹ ਸੁਣ ਕੇ ਖੁਸ਼ੀ ਹੋਈ ਸੀ, ਬਾਕੀ ਮੈਂ ਇਹਦੀ ਸੱਚਾਈ ਤੁਹਾਡੇ ਤੋਂ ਪੂਰੀ ਪੁੱਛਣੀ ਆ।
ਜੀ।
ਖਬਰ ਆ ਰਹੀ ਹੈ ਕਿ petrol ਦੇ ਰੇਟ ਹੈ ਜਿਹੜੇ, ਉਹ ਅਕਸਰ ਆਪਾਂ ਸੁਣਦੇ ਹੁੰਦੇ ਆ ਕਿ ਵਧ ਹੀ ਰਹੇ ਹੁੰਦੇ ਆ। ਐਤਕੀ ਮੈਨੂੰ ਸੁਣਨ ਨੂੰ ਮਿਲਿਆ ਕਿ petrol ਦੇ ਰੇਟ ਆ ਜਿਹੜੇ ਉਹ ਲਗਭਗ ਵੀਹ ਰੁਪਏ ਘਟ ਰਹੇ ਆ। ਕੀ ਇਹ ਸੱਚ ਹੈ ਜੀ ਖਬਰ?
ਨਹੀਂ ਨਹੀਂ, ਇਹ ਕੋਈ ਘਟ ਨਹੀਂ ਰਹੇ। ਅਸਲ ਦੇ ਵਿੱਚ ਕੀ ਹੈ ਕਿ ਇੱਕ ਅੰਕੜਾ ਹੈ, ਮਹੱਤਵਪੂਰਨ ਅੰਕੜਾ ਹੈ ਕਿ ਜੇ ਮੰਨ ਲਓ, ਕਿਉਂਕਿ GST Council ਦੀ ਜਿਹੜੀ ਲਾਸਟ ਮੀਟਿੰਗ ਸੀ ਉਹਦੇ ਵਿੱਚ ਇਹ ਮੁੱਦਾ ਉੱਠਿਆ ਕਿ ਕਿਉਂ ਨਾ petrol diesel ਨੂੰ GST ਦੇ ਦਾਇਰੇ 'ਚ ਲੈ ਆਈਏ।
ਜੀ। ਜੀ। ਹੂੰ ਹੂੰ
ਹੁਣ ਜਦ GST ਦੇ ਦਾਇਰੇ 'ਚ ਆ ਜਾਏਗਾ, petrol ਆ ਜਾਏਗਾ, diesel ਆ ਜਾਏਗਾ, ਤਾਂ ਆਬਵੀਅਸ ਹੈ ਕਿ ਉੱਥੇ GST ਦੀ ਦਰ ਜਿਹੜੀ ਵੱਧ ਤੋਂ ਵੱਧ ਅਠਾਈ ਹੈ।
ਜੀ।
ਤੇ ਕਈ ਸਟੇਟਾਂ ਇਸ ਤਰ੍ਹਾਂ ਦੀਆਂ ਨੇ ਜਿੱਥੇ ਪੈਂਤੀ ਤੋਂ ਚਾਲੀ ਫੀਸਦ ਟੈਕਸ ਆ।
ਹੂੰ।
ਫਿਰ ਇਹਦੇ ਤੁਸੀਂ ਜੇ ਦੇਖੋਗੇ ਤਾਂ ਖਰਚੇ ਜਿਹੜੇ ਆ, ਕੁਝ VAT ਲੱਗਦਾ ਸਟੇਟ ਦਾ, excise duty ਜਿਹੜੀ ਉਹ ਸੈਂਟਰ ਨੂੰ ਆ ਜਾਂਦੀ ਆ, ਡੀਲਰਾਂ ਦਾ ਆਪਣਾ ਕਮਿਸ਼ਨ ਹੈ।
ਜੀ ਜੀ ਜੀ। ਆ ਜਾਂਦੀ ਬਿਲਕੁਲ। ਹੂੰ।
ਮਤਲਬ ਕਿ ਇਸ ਤਰ੍ਹਾਂ ਪਾ ਕੇ ਕਈ ਸਟੇਟਾਂ ਦੇ ਵਿੱਚ ਤਾਂ ਮੈਨੂੰ ਲੱਗਦਾ ਚਾਲੀ ਤੋਂ ਵੀ ਕ੍ਰਾਸ ਕਰ ਜਾਂਦਾ ਹੋਏਗਾ।
ਜੀ।
ਤਾਂ ਮੋਟੇ ਤੌਰ ਤੇ ਇਹ ਇੱਕ ਅੰਦਾਜ਼ਾ ਹੈ ਕਿ ਫਰਜ਼ ਕਰੋ GST ਤੇ ਸਹਿਮਤੀ ਬਣ ਜਾਂਦੀ ਆ ਕਿ ਸਾਰੀਆਂ ਸਟੇਟਾਂ, ਕਿਉਂਕਿ GST Council ਦੇ ਵਿੱਚ ਜੋ ਸਟੇਟਾਂ ਨੇ ਉਹਨਾਂ ਦਾ ਕੰਸੈਂਟ ਬੜਾ ਅਹਿਮ ਹੁੰਦਾ ਹੈ।
ਹੂੰ। ਜੀ। ਹੂੰ।
ਜੇ ਉਹ ਮੰਨ ਲਓ ਸਹਿਮਤ ਹੋ ਜਾਂਦੇ ਆ, ਤਦ ਉਸ ਸੂਰਤ ਦੇ ਵਿੱਚ ਜੇ ਸਰਕਾਰ ਰਾਹਤ ਦੇਣਾ ਚਾਹੇ ਤਾਂ ਆਲਮੋਸਟ petrol ਜਿਹੜਾ ਹੈ ਉੱਨੀ ਰੁਪਈਏ ਵੀਹ ਪੱਚੀ ਪੈਸੇ, ਯਾਨੀ ਲਗਭਗ ਵੀਹ ਰੁਪਈਏ ਕਹਿ ਲਓ ਕਿ ਘਟ ਜਾਏਗਾ।
ਜੀ। ਜੀ।
ਕੁਝ diesel ਦੇ ਵੀ ਭਾਅ ਜਿਹੜੇ ਆ ਉਹ ਲਗਭਗ ਬਾਰਾਂ ਤੇਰਾਂ ਰੁਪਈਏ ਉਹ ਵੀ ਘਟ ਜਾਣਗੇ।
ਜੀ।
ਯਾਨੀ ਲੋਕਾਂ ਨੂੰ ਜੇ ਰਾਹਤ ਦੀ ਗੱਲ ਕਰੀਏ ਤਾਂ ਬਹੁਤ ਵੱਡੀ ਰਾਹਤ ਮਿਲ ਸਕਦੀ ਹੈ, ਪਰ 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 ਨਾਲ ਰਾਜਾਂ ਦਾ ਜਿਹੜਾ ਮਾਲੀਆ ਉਹ ਨੁਕਸਾਨਿਆ ਜਾਏਗਾ, ਕਿਉਂਕਿ ਰਾਜਾਂ ਦੇ ਕੋਲ ਟੈਕਸਾਂ ਦੇ ਕੇਂਦਰੀਕਰਨ ਤੋਂ ਬਾਅਦ ਬਹੁਤਾ ਕੁਝ ਬਚਿਆ ਵੀ ਨਹੀਂ ਹੈ ਨਾ।
ਮਿਲ ਸਕਦੀ ਹੈ ਜੀ। ਜੀ। ਜੀ।
ਸੋ ਉਹਨਾਂ ਦੇ ਕੋਲ ਕੀ ਹੈ?
ਜੀ।
ਸ਼ਰਾਬ ਹੈ, petrol diesel ਹੈ, ਹੋਰ ਕੀ ਹੈ?
ਜੀ।
ਕੀ ਉਹ ਸਹਿਮਤੀ ਦੇਣਗੇ? ਵੱਡਾ ਸਵਾਲ ਤੇ ਇਹ ਵੀ ਬਣਦਾ ਹੈ ਨਾ ਜੀ।
ਹੂੰ ਹੂੰ। ਜੀ।